ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। Tarn Taran ਜ਼ਿਮਨੀ ਚੋਣ ਹੋਏ ਨੂੰ ਹੁਣ ਤਾਂ ਦਿਨ ਵੀ ਹੋ ਗਏ ਨੇ ਕਾਫੀ ਅਤੇ ਉਹਨਾਂ ਦੇ ਰਿਜ਼ਲਟ ਵੀ ਆ ਗਏ ਨੇ, ਲੇਕਿਨ election commission ਵੱਲੋਂ ਕਾਰਵਾਈ ਲਗਾਤਾਰ ਜਾਰੀ ਹੈ। ਹੁਣ ਦੋ DSP ਸਸਪੈਂਡ ਕੀਤੇ ਗਏ ਨੇ। Tarn Taran ਜ਼ਿਮਨੀ ਚੋਣ ਨੂੰ ਚੋਣ ਦੇ ਵਿੱਚ ਅਣਗਹਿਲੀ ਨੂੰ ਲੈ ਕੇ ਦੋ DSP ਸਸਪੈਂਡ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਐਸਐਸਪੀ ਉਸ ਵੇਲੇ ਜਦੋਂ ਇਲੈਕਸ਼ਨ ਚੱਲ ਰਹੇ ਸੀ, ਉਸ ਤੋਂ ਪਹਿਲਾਂ ਹੀ ਐਸਐਸਪੀ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਉਹਨਾਂ ਦੀ ਥਾਂ ਤੇ ਸੁਰਿੰਦਰ ਲਾਂਬਾ ਨੂੰ Tarn Taran ਦਾ ਐਸਐਸਪੀ ਲਗਾ ਦਿੱਤਾ ਗਿਆ ਸੀ। ਹਾਲਾਂਕਿ ਕੁਝ ਇੱਕ ਦਿਨ ਇੱਕ ਆਰਜੀ ਚਾਰਜ ਜਿਹੜਾ ਹੈਗਾ ਉਹ ਸੀਪੀ ਜੀਪੀਐਸ ਭੁੱਲਰ ਯਾਨੀ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਅੰਮ੍ਰਿਤਸਰ ਦੇ ਸੀਪੀ ਨੇ, ਉਹਨਾਂ ਨੂੰ ਦਿੱਤਾ ਸੀ election commission ਨੇ, ਕਿਉਂਕਿ ਇਹ ਸ਼ਿਕਾਇਤ ਜਿਹੜੀ ਹੈਗੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਈਸੀ ਨੂੰ ਕੀਤੀ ਗਈ ਸੀ ਕਿ ਪੰਜਾਬ ਪੁਲਿਸ ਆਮ ਲੋਕਾਂ ਦੇ ਨਾਲ ਨਾਲ ਸਿਆਸੀ ਜਿਹੜੀ ਵਿਰੋਧੀ ਧਿਰ ਦੀਆਂ ਦੇ ਉਮੀਦਵਾਰ ਨੇ ਉਹਨਾਂ ਦੇ ਨਾਲ ਵੀ ਧੱਕਾ ਕਰ ਰਹੇ ਨੇ, ਕਿਉਂਕਿ ਇਸ ਦੌਰਾਨ ਪੰਜਾਬ ਪੁਲਿਸ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਚਾਰ ਸੀਨੀਅਰ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਚੁੱਕ ਕੇ ਲੈ ਗਏ ਸੀਗੇ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਸਭ ਤੋਂ ਪਹਿਲਾਂ ਇਹ ਕਾਰਵਾਈ ਜਿਹੜੀ ਐਸਐਸਪੀ ਜਿਹੜੇ ਉਸ ਵੇਲੇ ਮੌਕੇ ਦੇ ਐਸਐਸਪੀ ਸੀਗੇ ਉਹਨਾਂ ਤੇ ਹੋਈ ਸੀਗੀ, ਰਵਜੋਤ ਕੌਰ ਗਰੇਵਾਲ ਤੇ। ਹੁਣ ਉਸ ਵੇਲੇ ਜੋ ਡੀਐਸਪੀ ਜਿਹੜੇ ਸੀਗੇ ਦੋ, ਇੱਕ ਦਾ ਨਾਮ ਸੀ ਹਰਿੰਦਰ ਸਿੰਘ ਤੇ ਇੱਕ ਦਾ ਨਾਮ ਸੀ ਗੁਲਜ਼ਾਰ ਸਿੰਘ, ਇਹਨਾਂ ਦੋਨਾਂ ਨੂੰ ਹੁਣ ਸਸਪੈਂਡ ਕੀਤਾ ਗਿਆ ਹੈ। ਮੇਰੇ ਸਹਿਯੋਗੀ ਸਿਧਾਰਥ Tarn Taran ਤੋਂ ਮੇਰੇ ਨਾਲ ਜੁੜ ਰਹੇ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਕਾਰਵਾਈ ਕਿਸ ਵਜ੍ਹਾ ਨਾਲ ਕੀਤੀ ਗਈ ਹੈ ਔਰ ਇਸ ਦੇ ਵਿੱਚ ਹੋਰ ਕੀ ਹੋ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕੀ ਕਹਿਣਾ ਹੈ। ਸਿਧਾਰਥ।
ਹਾਂ ਬਿਲਕੁਲ, ਜੇ ਗੱਲ ਕੀਤੀ ਇੱਕ ਵੱਡੀ ਕਾਰਵਾਈ ਕਹਿ ਸਕਦੇ ਹਾਂ ਕਿ ਜਿਹੜੀ ਇਹ ਕੀਤੀ ਗਈ ਹੈ, ਜਿਸ ਦੇ ਵਿੱਚ ਦੋ ਡੀਐਸਪੀ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਜਿਹੜੇ ਸੀ ਜਦ ਇਲੈਕਸ਼ਨ ਚੱਲ ਰਹੀ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ election commission ਨੂੰ ਜਦ ਸ਼ਿਕਾਇਤ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਾਂ Tarn Taran ਦੇ ਐਸਐਸਪੀ ਰਵਜੋਤ ਕੌਰ ਗਰੇਵਾਲ ਤੇ ਜਿਹੜੀ ਸੀ ਗਾਜ ਡਿੱਗੀ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਕਈ ਅਕਾਲੀ ਵਰਕਰਾਂ ਦੇ ਉੱਪਰ ਜਿਸ ਤੋਂ ਬਾਅਦ ਇਲੈਕਸ਼ਨ ਜਿੱਤੀ ਜਾਂਦੀ ਹੈ, ਉਸ ਤੋਂ ਬਾਅਦ ਕਈ ਮਾਮਲੇ ਦਰਜ ਜਿਹੜੇ ਨੇ ਹੁੰਦੇ ਨੇ। ਦੱਸ ਦਈਏ ਕਿ IT wing ਦੇ ਪ੍ਰਧਾਨ ਨਛੱਤਰ ਸਿੰਘ ਅਤੇ ਉੱਥੇ ਹੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਹੋਣਾ ਤੇ ਮਾਮਲਾ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਤੇ ਕਈ ਵਾਰ ਛਾਪੇਮਾਰੀ ਵੀ ਹੁੰਦੀ ਹੈ, ਪਰ ਲੇਕਿਨ IT wing ਦੇ ਪ੍ਰਧਾਨ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਜਾਂਦੀ ਹੈ। ਅਕਾਲੀ ਦਲ ਵੱਲੋਂ ਉਸ ਨੂੰ ਗੈਰ ਕਾਨੂੰਨੀ ਗੱਲ ਕਹੀ ਜਾਂਦੀ ਹੈ ਅਤੇ ਹਾਈ ਕੋਰਟ ਤੋਂ ਉਹਨਾਂ ਨੂੰ ਸ਼ਨੀਵਾਰ ਨੂੰ ਜਿਹੜੀ ਹੈ ਜ਼ਮਾਨਤ ਮਿਲ ਜਾਂਦੀ ਹੈ, ਨਛੱਤਰ ਸਿੰਘ ਨੂੰ ਵੀ ਅਤੇ ਕੰਚਨਪ੍ਰੀਤ ਕੌਰ ਨੂੰ ਵੀ। ਉਸ ਤੋਂ ਬਾਅਦ ਇਹ ਜਿਹੜੀ ਹੈ ਦੇਰ ਰਾਤ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਡੀਐਸਪੀਆਂ ਦੇ ਉੱਪਰ ਗਾਂਜ ਡਿੱਗਦੀ ਹੈ ਅਤੇ ਉਹਨਾਂ ਨੂੰ ਦੋਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਜਿਹੜੇ ਹਰਿੰਦਰ ਸਿੰਘ ਨੇ ਦੱਸ ਦਈਏ ਕਿ ਇਹ ਸੀਆਈਏ ਸਟਾਫ ਦੇ ਵਿੱਚ ਤੈਨਾਤ ਸੀ ਡੀਐਸਪੀ, ਉੱਥੇ ਹੀ ਗੁਲਜ਼ਾਰ ਸਿੰਘ ਜੋ ਕਿ ਡੀਐਸਪੀ ਜਿਹੜੇ ਸੀ ਉਹ Tarn Taran ਤੈਨਾਤ ਸੀ ਔਰ ਇਹਨਾਂ ਦੋਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਜੀ
ਜੀ ਸ਼ੁਕਰੀਆ। ਇਹ ਮੇਰੇ ਸਹਿਯੋਗੀ ਸਿਧਾਰਥ ਸਾਡੇ ਨਾਲ ਜੁੜੇ ਹੋਏ ਸਨ tarn taran ਤੋਂ, ਜਿਹੜੇ ਦੱਸ ਰਹੇ ਸੀ ਕਿ ਇਹ ਕਾਰਵਾਈ ਕਿਵੇਂ ਅਤੇ ਕਿਉਂ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਸੇ ਦੌਰਾਨ, ਇਲੈਕਸ਼ਨ ਦੌਰਾਨ ਹੀ election commission ਨੂੰ, ਯਾਨੀ ਮੁੱਖ election commission ਨੂੰ, E C I ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਪੰਜਾਬ ਪੁਲਿਸ ਧੱਕਾ ਕਰ ਰਹੀ ਹੈ ਵਿਰੋਧੀ ਧਿਰਾਂ ਦੇ ਨਾਲ, ਵਿਰੋਧੀ ਧਿਰ ਦੇ ਜਿਹੜੇ ਉਮੀਦਵਾਰ ਨੇ ਜਾਂ ਆਗੂ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯਾਨੀ ਸਰਕਾਰੀ ਮਸ਼ੀਨਰੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਇਸ ਦੀ ਸ਼ਿਕਾਇਤ ਕੀਤੀ ਗਈ ਸੀ ਔਰ election commission ਨੇ ਉਸੇ ਵੇਲੇ ਮੌਜੂਦਾ ਸਮੇਂ ਦੇ ਜਿਹੜੇ ਐਸਐਸਪੀ ਸੀਗੇ ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਤੇ ਹੁਣ ਕਿਉਂਕਿ ਜਾਂਚ ਚੱਲ ਰਹੀ ਸੀ ਇਸ ਮਾਮਲੇ ਦੇ ਵਿੱਚ, ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਦੋ ਡੀਐਸਪੀ ਵੀ ਇਸੇ ਕਾਰਵਾਈ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਹੁਣ ਸਸਪੈਂਡ ਕੀਤਾ ਗਿਆ, ਜਿਨ੍ਹਾਂ 'ਚ ਹਰਿੰਦਰ ਸਿੰਘ ਅਤੇ ਗੁਲਜ਼ਾਰ ਸਿੰਘ, ਇਹ ਦੋ ਡੀਐਸਪੀ ਸਸਪੈਂਡ ਕੀਤੇ ਗਏ ਨੇ। ਵੱਡੀ ਕਾਰਵਾਈ ਹੈ election commission ਵੱਲੋਂ। ਰਿਜ਼ਲਟ ਆਉਣ ਦੇ ਬਾਅਦ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਰਿਜ਼ਲਟ ਆਉਣ ਦੇ ਕਾਫੀ ਦਿਨ ਬਾਅਦ ਜਿਹੜੀ ਇਹ ਕਾਰਵਾਈ ਦਾ ਰਿਜ਼ਲਟ ਸਾਹਮਣੇ ਆਇਆ, ਯਾਨੀ ਇਸ ਕਾਰਵਾਈ ਦਾ ਜਿਹੜਾ ਨਤੀਜਾ ਸਾਹਮਣੇ ਆਇਆ, ਇਹਦੇ ਨਾਲ ਲੋਕਤੰਤਰਿਕ ਪ੍ਰਣਾਲੀ ਜਿਹੜੀ ਹੈਗੀ ਹੈ ਉਸ ਤੇ ਲੋਕਾਂ ਦਾ ਯਕੀਨ ਬਣਦਾ ਹੈ ਕਿ ਜੇਕਰ ਕੋਈ ਧੱਕੇਸ਼ਾਹੀ ਕਰਦਾ ਹੈ ਤੇ election commission ਆਫ ਇੰਡੀਆ ਜਿਹੜਾ ਹੈ ਉਹ ਉਸ ਤੇ ਕਾਰਵਾਈ ਕਰ ਸਕਦਾ ਹੈ, ਭਾਵੇਂ ਇਲੈਕਸ਼ਨ ਹੋਏ ਨੂੰ ਸਮਾਂ ਹੋ ਗਿਆ, ਲੇਕਿਨ ਇਸ ਦਾ ਨਤੀਜਾ, ਕਾਰਵਾਈ ਦਾ ਨਤੀਜਾ ਯਾਨੀ ਜਾਂਚ ਦਾ ਨਤੀਜਾ ਜਿਹੜਾ ਹੈ ਉਹ ਬਾਅਦ 'ਚ ਵੀ ਆ ਸਕਦਾ ਹੈ। ਕੋਈ ਇਹ ਨਾ ਸੋਚੇ ਕਿ ਇਲੈਕਸ਼ਨ ਖਤਮ ਹੋ ਗਏ ਨੇ, ਹੁਣ ਸਭ ਕੁਝ ਨਾਰਮਲ ਹੋ ਜਾਏਗਾ। ਜਾਂਚ ਚੱਲਦੀ ਰਹਿੰਦੀ ਹੈ। ਜਾਂਚ ਦੇ ਵਿੱਚ ਜੋ ਦੋਸ਼ੀ ਪਾਇਆ ਗਿਆ, ਯਾਨੀ ਜਿਸ ਨੂੰ ਮੁਲਜ਼ਮ ਸਮਝਿਆ ਗਿਆ, ਉਸ ਨੂੰ ਸਸਪੈਂਡ ਕੀਤਾ ਗਿਆ ਤੇ ਹੁਣ ਦੋ ਡੀਐਸਪੀ ਸਸਪੈਂਡ ਕਰ ਦਿੱਤੇ ਗਏ ਨੇ।